ਨਮਸਕਾਰ, Sach Kahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਬਿਹਾਰ ਦੀ ਸਿਆਸਤ ਵਿੱਚ ਆਇਆ ਜ਼ਬਰਦਸਤ ਉਬਾਲ, nitish kumar ਨੌ ਵਾਰ ਮੁੱਖ ਮੰਤਰੀ ਅਹੁਦੇ ਦੀ ਲੈਣ ਜਾ ਰਹੇ ਸ਼ਪਥ। ਨਿਤਿਸ਼ ਨੇ ਪਹਿਲਾਂ ਗਿਆਰਾਂ ਵਜੇ ਰਾਜਪਾਲ ਰਾਜੇਂਦਰ ਵਿਸ਼ਵਨਾਥ ਅਰਲੇਕਰ ਨੂੰ ਦਿੱਤਾ ਅਸਤੀਫਾ। ਇਸ ਦੇ ਬਾਅਦ ਇੱਕ ਸੌ ਅਠਾਈ ਵਿਧਾਇਕਾਂ ਦਾ ਸਮਰਥਨ ਪੱਤਰ ਲੈ ਕੇ ਰਾਜਪਾਲ ਦੇ ਕੋਲ ਪਹੁੰਚੇ। ਨਿਤਿਸ਼ ਦੇ ਕੋਲ ਭਾਜਪਾ ਦੇ ਅਠੱਤਰ, ਜੇਡੀਯੂ ਦੇ ਪੰਤਾਲੀ, ਹਿੰਦੁਸਤਾਨ ਅਵਾਮ ਮੋਰਚਾ ਦੇ ਚਾਰ ਅਤੇ ਇੱਕ ਆਜ਼ਾਦ ਵਿਧਾਇਕ ਦਾ ਸਮਰਥਨ ਹੈ। ਨਿਤਿਸ਼ ਅੱਠ ਮੰਤਰੀਆਂ ਦੇ ਨਾਲ ਅੱਜ ਸ਼ਾਮ ਨੂੰ ਪੰਜ ਵਜੇ ਲੈਣਗੇ ਸ਼ਪਥ ਗ੍ਰਹਿਣ। ਹੈਦਰਾਬਾਦ ਟੈਸਟ ਵਿੱਚ ਇੰਗਲੈਂਡ ਨੇ ਭਾਰਤ ਨੂੰ ਦਿੱਤਾ ਦੋ ਸੌ ਇਕੱਤੀ ਰਨ ਦਾ ਟਾਰਗੇਟ। ਰਾਜੀਵ ਗਾਂਧੀ ਇੰਟਰਨੈਸ਼ਨਲ ਸਟੇਡੀਅਮ ਵਿੱਚ ਇੰਗਲੈਂਡ ਨੇ ਦੂਜੀ ਪਾਰੀ ਵਿੱਚ ਬਣਾਏ ਚਾਰ ਸੌ ਚੌਵੀ ਰਨ। ਓਲੀ ਪੋਪ ਨੇ ਇੱਕ ਸੌ ਛਿਆਨਵੇਂ ਰਨ ਬਣਾਏ, ਉੱਥੇ ਜਸਪ੍ਰੀਤ ਬੁਮਰਾਹ ਨੇ ਚਾਰ ਵਿਕਟਾਂ ਝਟਕੀਆਂ। ਫਿਲਹਾਲ ਚੌਥੇ ਦਿਨ ਦੂਸਰੇ ਸੈਸ਼ਨ ਦਾ ਚੱਲ ਰਿਹਾ ਖੇਡ, ਭਾਰਤ ਨੇ ਤਿੰਨ ਵਿਕਟ ਦੇ ਨੁਕਸਾਨ ਤੇ ਇਕਿਆਸੀ ਰਨ ਬਣਾ ਕੇ ਕੇ ਐਲ ਰਾਹੁਲ ਅਤੇ ਅਕਸ਼ਰ ਪਟੇਲ ਕਰੀਜ਼ ਤੇ ਹਨ। ਰੋਹਿਤ ਸ਼ਰਮਾ ਉਨਤਾਲੀ ਰਨ ਬਣਾ ਕੇ ਟਾਮ ਹੋਟੇਲ ਦਾ ਹੋ ਗਏ ਨੇ ਸ਼ਿਕਾਰ। ਦੋ ਦਿਨ ਦੇ ਬ੍ਰੇਕ ਦੇ ਬਾਅਦ ਕਾਂਗਰਸ ਦੀ ਨਿਆਂ ਯਾਤਰਾ ਐਤਵਾਰ ਨੂੰ ਜਲਪਾਈਗੁੜੀ ਤੋਂ ਦੁਪਹਿਰ ਢਾਈ ਵਜੇ ਹੋਈ ਸ਼ੁਰੂ। ਯਾਤਰਾ ਨੇ ਪੱਚੀ ਜਨਵਰੀ ਨੂੰ ਅਸਮ ਤੋਂ ਪੱਛਮੀ ਬੰਗਾਲ ਦੇ ਕੂਚ ਬਿਹਾਰ ਜ਼ਿਲ੍ਹੇ ਵਿੱਚ ਕੀਤਾ ਸੀ ਪ੍ਰਵੇਸ਼। ਸੂਤਰਾਂ ਮੁਤਾਬਕ ਬਿਹਾਰ ਦੇ ਵਿੱਚ nitish kumar ਦੇ ਵਾਪਸ ਐਨਡੀਏ ਦੇ ਨਾਲ ਜਾਣ ਦੇ ਬਾਅਦ ਪੱਛਮੀ ਬੰਗਾਲ ਦੇ ਮੁੱਖ ਮੰਤਰੀ ਮਮਤਾ ਬੈਨਰਜੀ rahul gandhi ਦੇ ਨਾਲ ਕਰ ਸਕਦੇ ਹਨ ਮੁਲਾਕਾਤ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਸੁਪਰੀਮ ਕੋਰਟ ਦੇ ਡਾਇਮੰਡ ਜੁਬਲੀ ਸੈਲੀਬ੍ਰੇਸ਼ਨ ਦੀ ਕੀਤੀ ਸ਼ੁਰੂਆਤ। ਉਹ ਪ੍ਰੋਗਰਾਮ ਵਿੱਚ ਸ਼ਾਮਿਲ ਹੋਣ ਸੁਪਰੀਮ ਕੋਰਟ ਦੇ ਪਰਿਸਰ ਵਿੱਚ ਪਹੁੰਚੇ। ਦੱਸ ਦਈਏ ਕਿ ਸੁਪਰੀਮ ਕੋਰਟ ਆਪਣੀ ਸਥਾਪਨਾ ਦੇ ਪਚੱਤਰਵੇਂ ਸਾਲ ਦੇ ਵਿੱਚ ਕਰ ਗਿਆ ਪ੍ਰਵੇਸ਼। ਇਸ ਮੌਕੇ ਤੇ ਪੀਐਮ ਮੋਦੀ ਨੇ digital Supreme Court reports, digital cadres ਦੋ ਪੁਆਇੰਟ ਜ਼ੀਰੋ ਅਤੇ ਸੁਪਰੀਮ ਕੋਰਟ ਦੀ ਨਵੀਂ ਵੈਬਸਾਈਟ ਨੂੰ ਕੀਤਾ ਲਾਂਚ। ਕਾਂਗਰਸ ਦੇ ਕੌਮੀ ਅਧਿਅਕਸ਼ ਮੱਲਿਕਾਰਜੁਨ ਖੜਗੇ ਉੱਤਰਾਖੰਡ ਤੋਂ ਲੋਕ ਸਭਾ ਚੋਣ ਕੈਂਪੇਨ ਦੀ ਕਰਨਗੇ ਸ਼ੁਰੂਆਤ। ਉਹ ਬੰਨੂ ਸਕੂਲ ਗਰਾਊਂਡ ਵਿੱਚ ਕਾਰਜਕਰਤਾ ਸੰਮੇਲਨ ਨੂੰ ਸੰਬੋਧਿਤ ਕਰਨਗੇ। ਖੜਗੇ ਦੇ ਇਸ ਪ੍ਰੋਗਰਾਮ ਨੂੰ ਦਿੱਤਾ ਗਿਆ ਵਿਰਾਟ ਕਾਰਜਕਰਤਾ ਸੰਮੇਲਨ। ਦੱਸ ਦਈਏ ਕਿ ਦੇਹਰਾਦੂਨ ਵਿੱਚ ਖੜਗੇ ਤਕਰੀਬਨ ਤਿੰਨ ਤੋਂ ਚਾਰ ਘੰਟੇ ਰੁਕਣਗੇ। ਉਹ ਇੱਥੇ ਕਾਂਗਰਸ ਦੇ ਵਰਿਸ਼ਠ ਆਗੂਆਂ ਅਤੇ ਵਿਧਾਇਕਾਂ ਦੇ ਨਾਲ ਲੈਣਗੇ ਮੀਟਿੰਗ। haryana ਵਿੱਚ ਬੀਜੇਪੀ ਨੇ ਮਿਸ਼ਨ ਦੋ ਹਜ਼ਾਰ ਚੌਵੀ ਦਾ ਬਣਾਇਆ ਰੋਡਮੈਪ। ਸੂਬੇ ਦੇ ਸਾਰੇ ਦਸ ਲੋਕ ਸਭਾ ਖੇਤਰਾਂ ਵਿੱਚ ਖੋਲ੍ਹੇਗੀ ਪਾਰਟੀ ਆਫਿਸ। ਆਗਾਮੀ ਤੀਹ ਜਨਵਰੀ ਤੋਂ ਮੁੱਖ ਮੰਤਰੀ ਕਰਨਗੇ ਇਸ ਦੀ ਸ਼ੁਰੂਆਤ। ਦੱਸ ਦਈਏ ਕਿ ਆਗਾਮੀ ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਸਿਆਸੀ ਪਾਰਟੀ ਆਪਣੇ ਪੱਧਰ ਤੇ ਟਟੋਲ ਰਹੀ ਵੋਟਰਾਂ ਦੀ ਨਬਜ਼। ਕਾਂਗਰਸ ਵਿੱਚ ਪਹਿਲਾਂ ਦੀ ਤਰ੍ਹਾਂ ਦਿਖਾਈ ਦੇ ਰਹੀ ਗੁੱਟਬਾਜ਼ੀ, ਸ਼ੈਲਜਾ ਗੁੱਟ ਅਤੇ ਹੁੱਡਾ ਗੁੱਟ ਦੇ ਵਿੱਚ ਮੁੜ ਤੋਂ ਦਿਖਾਈ ਦੇ ਰਹੀ ਦਰਾਰਾਂ, ਚੋਣ ਵਿੱਚ ਹੋ ਸਕਦਾ ਵੱਡਾ ਨੁਕਸਾਨ। haryana ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੇ ਗਣਤੰਤਰ ਦਿਵਸ ਮੌਕੇ ਕੀਤਾ ਵੱਡਾ ਐਲਾਨ। ਹੁਣ ਸ਼ਹਿਰੀ ਆਵਾਸ ਯੋਜਨਾ ਦੇ ਤਹਿਤ ਇੱਕ ਫਰਵਰੀ ਤੋਂ ਗਿਆਰਾਂ ਸ਼ਹਿਰਾਂ ਵਿੱਚ ਪਲੋਟ ਹੇਤੂ ਖੋਲ੍ਹੇ ਜਾਣਗੇ ਪੋਰਟਲ, ਪੋਰਟਲ ਜਿਨ੍ਹਾਂ ਵਿੱਚ ਤੀਹ ਵਰਗ ਗਜ ਦੇ ਦਿੱਤੇ ਜਾਣਗੇ ਪਲਾਟ। ਆਵੇਦਨਕਰਤਾ ਮਾਮੂਲੀ ਪੈਸੇ ਦੀ ਰਾਸ਼ੀ ਜਮ੍ਹਾਂ ਕਰਵਾ ਕੇ ਇਹਨਾਂ ਵਿੱਚ ਕਰ ਸਕਣਗੇ ਭਾਗੀਦਾਰੀ। ਅਜਿਹੇ ਲੋੜਵੰਦ ਲੋਕਾਂ ਨੂੰ ਬੈਂਕਾਂ ਤੋਂ ਰਿਣ ਕਰਵਾਇਆ ਜਾਏਗਾ ਉਪਲਬਧ। ਪੰਜਾਬ ਦੇ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਦਸੂਹਾ ਨਜ਼ਦੀਕ ਹੋਇਆ ਭਿਆਨਕ ਸੜਕ ਹਾਦਸਾ। ਦਰਦਨਾਕ ਸੜਕ ਹਾਦਸੇ ਵਿੱਚ ਪੰਜ ਦੋਸਤਾਂ ਦੀ ਗਈ ਜਾਨ। ਘਟਨਾ ਵਿੱਚ ਮਾਰੇ ਗਏ ਅੰਕਿਤ, ਇੰਦਰਜੀਤ ਭਗਤ, ਰਾਜੂ, ਅਭਿਜੀਤ ਅਤੇ ਮਹਿਮ ਦੇ ਰੂਪ ਵਿੱਚ ਹੋਈ ਮ੍ਰਿਤਕਾਂ ਦੀ ਪਹਿਚਾਣ। ਮ੍ਰਿਤਕਾਂ ਦੇ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ। ਸ਼ਮਸ਼ਾਨ ਘਾਟ ਵਿੱਚ ਇਕੱਠੀਆਂ ਜਲਾਈਆਂ ਗਈਆਂ ਪੰਜ ਚਿਤਾਵਾਂ। ਪੰਜਾਬ ਵਿੱਚ ਆਮ ਆਦਮੀ ਪਾਰਟੀ ਦਾ ਵੱਡਾ ਸੰਗਠਨ ਵਿਸਤਾਰ। ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜ ਸੌ ਛੋਟੇ ਵੱਡੇ ਅਹੁਦਿਆਂ ਤੇ ਕੀਤੀ ਜਾਣਗੀਆਂ ਨਿਯੁਕਤੀਆਂ। ਦੱਸ ਦਈਏ ਕਿ ਇਸੇ ਸਾਲ ਹੋਣ ਵਾਲੇ ਇੱਕ ਦੇ ਬਾਅਦ ਇੱਕ ਤਿੰਨ ਅਹਿਮ ਚੋਣਾਂ ਤੋਂ ਪਹਿਲਾਂ ਪਾਰਟੀ ਆਪਣੇ ਸੰਗਠਨ ਨੂੰ ਕਰ ਰਹੀ ਮਜ਼ਬੂਤ। ਦੱਸਿਆ ਜਾ ਰਿਹਾ ਕਿ ਪਾਰਟੀ ਸੂਬਾ ਪੱਧਰੀ ਕਾਰਜਕਾਰਨੀ ਵਿੱਚ ਵੀ ਕੁਝ ਨਵੇਂ ਚਿਹਰਿਆਂ ਦਾ ਕਰ ਸਕਦੀ ਹੈ ਇਸਤੇਮਾਲ।
ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਵਿੱਚ ਦੇਸ਼ ਦੀ ਪਹਿਲੀ ਸੜਕ ਸੁਰੱਖਿਆ ਫੋਰਸ ਐਸਐਸਐਫ ਨੂੰ ਕੀਤਾ ਰਵਾਨਾ। ਪੀਏਪੀ ਜਲੰਧਰ ਵਿੱਚ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਜਿਸ ਦੇ ਬਾਅਦ ਬਾਰਾਂ ਸੌ ਚਾਲੀ ਜਵਾਨ ਇੱਕ ਸੌ ਚੁਤਾਲੀ ਗੱਡੀਆਂ ਦੇ ਨਾਲ ਸੜਕਾਂ ਤੇ ਹੋਏ ਰਵਾਨਾ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਇੱਕ ਫਰਵਰੀ ਤੋਂ ਇਹ ਪੂਰੀ ਫੋਰਸ ਪੂਰੀ ਤਰੀਕੇ ਦੇ ਨਾਲ ਦਿਖਾਈ ਦੇਵੇਗੀ ਐਕਟਿਵ ਮੋਡ ਵਿੱਚ। ਪਹਿਲਾ ਸਾਲ ਵਿੱਚ ਸੜਕ ਦੁਰਘਟਨਾਵਾਂ ਤੋਂ ਹੋਣ ਵਾਲੇ ਮੌਤਾਂ ਨੂੰ ਅੱਧਾ ਕਰਨ ਦਾ ਰੱਖਿਆ ਗਿਆ ਹੈ ਟੀਚਾ। ਇਸ News Bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi channel.